ਗੁਰਸਿੱਖ ਹਰ ਨਾਮ ਦਾ ਸਤਿਕਾਰ ਕਰਦਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਅਨੇਕਾਂ ਨਾਮ ਸਾਧ ਸੰਗਤ ਜੀ ਆਉਂਦੇ ਹਨ। ਗੁਰਸਿੱਖ ਆਮ ਤੁਸੀਂ ਦੇਖੋ ਬਾਣੀ ਪੜ੍ਹਦਾ, ਹਰ ਨਾਮ ਦਾ ਸਤਿਕਾਰ ਹੈ। ਇੱਕ ਮਹਾਂਪੁਰਸ਼ ਸਨ, ਤਾਂ ਉਹ ਜਦੋਂ ਇਸਲਾਮ ਵਾਲਿਆਂ ਵਿੱਚ ਜਾਂਦੇ, ਕਹਿਣਾ ਆਓ ਭਾਈ ਅੱਲਾ ਦਾ ਨਾਮ ਜਪੀਏ, ਤੇ ਸ਼ੁਰੂ ਕਰ ਦੇਣਾ ਅੱਲਾਹੂ ਅੱਲਾਹੂ ਅੱਲਾਹੂ, ਸਾਰਿਆਂ ਨੇ ਕਰਨਾ। ਕਰਦਿਆਂ ਕਰਦਿਆਂ ਇੱਕਦਮ ਉਹਨਾਂ ਬਦਲ ਜਾਣਾ ਰਾਮ ਰਾਮ, ਸਾਰਿਆਂ ਚੁੱਪ ਕਰ ਜਾਣਾ ਵੀ ਇਹ ਕੀ ਬਣਿਆ। ਜਦੋਂ ਰਾਮ ਵਾਲਿਆਂ ਦੇ ਕੋਲ ਜਾਣਾ, ਉੱਥੇ ਉਹਨਾਂ ਨੇ ਕਹਿਣਾ ਆਓ ਭਾਈ ਰਾਮ ਦਾ ਨਾਮ ਜਪੀਏ, ਤਾਂ ਸਾਰਿਆਂ ਨੂੰ ਸ਼ੁਰੂ ਕਰਾ ਦੇਣਾ ਰਾਮ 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 ਰਾਮ, ਸਾਰਿਆਂ ਕਰੀ ਜਾਣਾ ਵੀ ਆਹ ਤੇ ਮਹਾਂਪੁਰਸ਼ ਬਹੁਤ ਵਧੀਆ ਰਾਮ ਰਾਮ ਜਪਦੇ ਐ। ਕਰਦਿਆਂ ਕਰਦੇ ਇੱਕਦਮ ਉਹਨਾਂ ਸ਼ੁਰੂ ਕਰ ਦੇਣਾ ਅੱਲਾਹੂ ਅੱਲਾਹੂ, ਸਾਰੇ ਚੁੱਪ ਕਰ ਜਾਣਾ, ਜਿਵੇਂ ਪਤਾ ਨਹੀਂ ਕਿੰਨੇ ਉਹ ਬੜਾ ਬੇਗਾਨਾ ਹੁੰਦਾ ਕੋਈ। ਪਰ ਧੰਨ ਸਤਿਗੁਰੂ, ਗੁਰਸਿੱਖ ਜਿਸ ਰਸਨਾ ਨਾਲ waheguru ਦਾ simran ਕਰਦਾ ਹੈ, ਉਸੇ ਰਸਨਾ ਨਾਲ ਪੜ੍ਹਦਾ ਹੈ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।